ਹੈਲੋ ਜੀ ਫਰੈਂਡ, ਸਤਿ ਸ਼੍ਰੀ ਅਕਾਲ ਜੀ। ਕਿਵੇਂ ਮੇਰੀ ਸਾਰੀ YouTube family? ਉਮੀਦ ਕਰਦੇ ਕਿ ਫਰੈਂਡ ਤੁਸੀਂ ਸਾਰੇ ਠੀਕ ਹੋਵੋਗੇ। ਤੇ ਲੋ ਜੀ ਫਰੈਂਡ, ਜਿਹੜੇ ਆਪਣੇ ਚੈਨਲ ਤੇ ਨਵੇਂ ਆਏ, ਪਲੀਜ਼ ਆਪਣੇ ਚੈਨਲ ਨੂੰ ਕਰ ਲੈਣਾ ਸਬਸਕ੍ਰਾਈਬ, ਤੇ ਜਿਹੜੇ ਮੇਰੇ ਨਾਲ ਨਵੇਂ ਜੁੜ ਚੁੱਕੇ ਨੇ ਤੇ ਉਹਨਾਂ ਦਾ ਆਪਾਂ ਦਿਲੋਂ ਧੰਨਵਾਦ ਕਰਦੇ ਹਾਂ, welcome ਕਰਦੇ ਹਾਂ ਆਪਣੇ YouTube channel ਦੇ ਵਿੱਚ। ਤੇ ਲੋ ਜੀ, ਅੱਜ ਆਪਾਂ ਤੁਹਾਡੇ ਲਈ ਬਹੁਤ ਜ਼ਿਆਦਾ ਇੰਪੋਰਟੈਂਟ ਵੀਡੀਓ ਲੈ ਕੇ ਆਏ ਹਾਂ, ਤੁਹਾਡੇ ਬਹੁਤ ਜ਼ਿਆਦਾ ਕੰਮ ਆਉਣ ਵਾਲੀ ਹੈ। ਜਿਹੜੀਆਂ ਮੇਰੀਆਂ ਭੈਣਾਂ ਕੋਈ ਕੰਮ ਨਵਾਂ ਸ਼ੁਰੂ ਕਰਨਾ ਚਾਹੁੰਦੀਆਂ ਨੇ, ਕਈ ਵਾਰੀ ਸੋਚ ਰਹੀਆਂ ਸੋਚ ਰਹੀਆਂ ਨੇ ਹੈ ਨਾ ਵੀ ਕਿਵੇਂ ਸਟਾਰਟ ਕਰੀਏ, ਕਿੱਥੋਂ ਮਾਲ ਲੈ ਕੇ ਆਈਏ, ਕਿੱਥੋਂ ਨਹੀਂ, ਹੈ ਨਾ। ਅੱਜ ਆਪਾਂ ਤੁਹਾਡੇ ਵੀਡੀਓ ਵਿੱਚ ਆਪਾਂ ਜ਼ਰੂਰ ਦੱਸਾਂਗੇ ਤੁਹਾਨੂੰ। ਬਣੇ ਰਹਿਣਾ ਪਲੀਜ਼ vlog ਦੇ ਵਿੱਚ, ਐਂਡ ਤੱਕ ਜ਼ਰੂਰ ਦੇਖਣਾ। ਤੇ ਇੱਥੇ ਮੈਂ ਕਰ ਰਹੀ ਸੀਗੀ ਆਪਣੇ ਸੂਟ ਦੀ ਕਟਿੰਗ, ਕਿਉਂਕਿ ਤੁਹਾਨੂੰ ਪਤਾ ਮੈਂ ਨਾਲ ਵਲੋਗਿੰਗ ਸਟਾ ਵਲੋਗਿੰਗ ਕਰਦੀ ਹਾਂ ਤੇ ਨਾਲ ਦੀ ਨਾਲ ਆਪਣਾ ਸੂਟ ਸਟਿਚ ਵੀ ਕਰਦੀ ਹੁੰਦੀ ਹਾਂ, ਹੈ ਨਾ। ਸੂਟ ਸਿਲਾਈ ਦਾ ਵੀ ਆਪਾਂ ਕੰਮ ਕਰਦੇ ਹਾਂ, ਕਿਉਂਕਿ ਇੱਕ ਕੰਮ ਨਾਲ <laughs> ਦੇਖੋ ਨਹੀਂ ਘਰ ਚੱਲਦਾ ਹੈਗਾ। ਕਈ ਵਾਰੀ ਕੀ ਹੁੰਦਾ, ਆਪਾਂ ਨੂੰ ਜਿਹੜੇ ਛੋਟੇ ਛੋਟੇ ਹੁੰਦੇ ਨੇ ਕੰਮ ਕਰ ਲੈਣੇ ਚਾਹੀਦੇ ਨੇ, ਜਿੰਨਾ ਕੁ ਵੀ ਆਪਣੇ ਤੋਂ ਬਣਦਾ ਹੋਵੇ, ਹੈ ਨਾ। ਇਸ ਕਰਕੇ ਮੈਂ ਨਾਲ ਦੀ ਨਾਲ ਆਪਣਾ ਸੂਟ ਵਗੈਰਾ ਵੀ ਬਣਾਉਂਦੀ ਹੁੰਦੀ ਹਾਂ, ਸਟਿਚ ਵੀ ਕਰਦੀ ਹੁੰਦੀ ਹਾਂ, ਸੂਟ ਸਟਿਚ ਕਰਦੇ ਹਾਂ ਅਤੇ YouTube channel ਵੀ ਆਪਾਂ ਨੇ ਖੋਲ੍ਹਿਆ ਹੋਇਆ ਹੈ ਨਾ। ਕਾਫੀ ਦੇਖੋ ਮੈਂ ਕੰਮ ਵਗੈਰਾ ਕਰਦੀ ਹੁੰਦੀ ਹਾਂ, ਜਿਵੇਂ ਕਿ ਮੈਂ ਸੂਟ ਸੇਲ ਵੀ ਹੁਣ ਕਰਨ ਲੱਗ ਗਈ ਹਾਂ, ਨਵੇਂ ਨਵਾਂ ਆਪਾਂ ਨੇ ਕੰਮ ਤੋਰਿਆ ਹੈ ਨਾ। ਦੇਖ ਰਹੇ ਹਾਂ ਕਰਕੇ ਵੀ ਕਿਵੇਂ ਆਪਾਂ ਨੂੰ ਹੁੰਦਾ, ਅਤੇ ਹੌਲੀ ਹੌਲੀ ਆਪਾਂ ਚਲੋ ਵਧਾਉਣ ਦੀ ਵੀ ਕੋਸ਼ਿਸ਼ ਕਰਾਂਗੇ। ਅਤੇ ਸਾਰਿਆਂ ਨਾਲ ਪਹਿਲਾਂ ਜਿਹੜੇ ਮੇਰੇ ਕੰਮ ਬੇਸਿਕ ਹੈਗੇ ਨੇ ਕਰਨ ਵਾਲੇ, ਉਹ ਮੈਂ ਕਰ ਚੁੱਕੀ ਸੀਗੀ ਥੋੜ੍ਹੇ ਬਹੁਤੇ, ਅਤੇ ਕੁਛ ਕੁ ਰਹਿ ਗਏ ਸੀਗੇ। ਮੈਂ ਚਲੋ ਪਹਿਲਾਂ ਆਪਾਂ ਸੂਟ ਹੀ ਕਟਿੰਗ ਕਰਦੇ ਹਾਂ, ਕਿਉਂਕਿ ਕੰਮ ਕਾਫੀ ਇਕੱਠਾ ਹੋਇਆ ਪਿਆ ਸੀਗਾ। ਜਿਵੇਂ ਕਿ ਤੁਹਾਨੂੰ ਪਤਾ ਰੱਖੜੀਆਂ ਆ ਰਹੀਆਂ ਨੇ, ਅਤੇ ਫਿਰ ਰੱਖੜੀਆਂ ਦੇ ਤਿਉਹਾਰ 'ਤੇ ਹੈ ਨਾ ਸੂਟ ਵਗੈਰਾ ਕੰਮ ਜਿਹੜਾ ਹੁੰਦਾ ਉਹ ਇੱਕ ਦਿਨ, ਯਾਨੀ ਕਿ ਜੇ ਇੱਕ ਦਿਨ ਬੰਨਿਆ ਹੋਵੇ ਵੀ ਆਪਾਂ ਨੂੰ ਉਸ ਦਿਨ ਪਾਉਣੇ ਨੇ, ਤਾਂ ਸੂਟ ਕਾਫੀ ਫਿਰ ਇਕੱਠੇ ਹੋ ਜਾਂਦੇ ਨੇ। ਅਦਰਵਾਈਜ਼ ਤਾਂ ਚਲੋ ਐਵੇਂ ਚੱਲੀ ਜਾਂਦਾ ਹੁੰਦਾ, ਇੱਕ ਇੱਕ ਦੋ ਦੋ ਸੂਟ ਹੈ ਨਾ ਨਿਕਲ ਜਾਂਦੇ ਹੁੰਦੇ ਨੇ। ਅਤੇ ਇੱਥੇ ਮੈਂ ਇਹ ਸਲਵਾਰਾਂ ਕਟਿੰਗ ਕਰਕੇ ਰੱਖ ਲਈ ਸੀਗੀ। ਦੋ ਸਲਵਾਰਾਂ ਮੈਂ ਪਹਿਲਾਂ ਕਟਿੰਗ ਕਰ ਲਈ ਸੀਗੀ, ਇਹ ਕਟਿੰਗ ਕਰ ਰਹੀ ਸੀ। ਮੈਂ ਕਿਹਾ ਚਲੋ ਤੁਹਾਡੇ ਨਾਲ ਮੈਂ ਸ਼ੇਅਰ ਕਰ ਲੈਂਦੀ ਹਾਂ। ਅਤੇ ਹਾਂਜੀ, ਇੱਕ ਵੀ ਆਪਾਂ ਘਰੇ ਸੋਚਦੇ ਹੁੰਦੇ ਹਾਂ ਵੀ ਆਪਾਂ ਕੋਈ ਕੰਮ ਕਰੀਏ, ਹੈ ਨਾ। ਵੈਸੇ ਸ਼ਹਿਰਾਂ ਵਿੱਚ ਤਾਂ ਦੇਖੋ ਬਹੁਤ ਜਿਹੜੇ ਕੰਮ ਹੁੰਦੇ ਨੇ ਹੈ ਨਾ, ਹੋ ਜਾਂਦੇ ਹੁੰਦੇ ਨੇ, ਮੇਰੀਆਂ ਭੈਣਾਂ ਕਰ ਸਕਦੀਆਂ ਨੇ ਕਿਤੇ ਵੀ, ਚਲੋ ਸ਼ੋਪ ਵਗੈਰਾ ਕਰਕੇ ਹੈ ਨਾ ਕੁਛ ਵੀ ਕਰ ਸਕਦੀਆਂ ਨੇ। ਪਰ ਇਹ ਜੇ ਕੋਈ ਵੀ ਕੰਮ ਹੈ ਉਹ ਪਿੰਡਾਂ ਵਿੱਚ ਵੀ ਬਹੁਤ ਜ਼ਿਆਦਾ ਚੱਲਦੇ ਨੇ, ਹੈ ਨਾ। ਜਿਵੇਂ business ਹੋ ਗਿਆ, ਕਿਸੇ ਵੀ ਕੋਈ ਵੀ ਚੀਜ਼ ਆਪਾਂ ਸੇਲ ਕਰ ਸਕਦੇ ਹਾਂ, ਹੈ ਨਾ। ਸੇਲ ਕਰਨ ਵਾਸਤੇ ਦੇਖੋ ਤੁਹਾਨੂੰ ਕੋਈ ਜ਼ਿਆਦਾ ਇੰਨੀ ਉਹ ਕਰਨ ਦੀ ਲੋੜ ਨਹੀਂ। ਤੁਸੀਂ ਲੁਧਿਆਣੇ ਸ਼ਹਿਰ ਵੱਲ ਜਾਓ, ਲੁਧਿਆਣੇ ਸ਼ਹਿਰ ਜਾਓ, ਉੱਥੇ ਹਰ ਇੱਕ ਸਮਾਨ ਸਸਤਾ ਮਿਲਦਾ ਹੈ ਨਾ। ਸੂਟ ਵੀ ਦੇਖੋ ਸਸਤੇ ਮਿਲਦੇ ਨੇ, ਸੂਟ ਲਿਆ ਕੇ ਤੁਸੀਂ ਸੇਲ ਕਰ ਸਕਦੇ ਹੋ। ਜਿਹੜਾ ਸੂਟ ਆਪਣੇ ਇੱਥੇ ਪੰਜ ਸੌ ਦਾ ਵਿਕਦਾ, ਉਹ ਲੁਧਿਆਣੇ ਸ਼ਹਿਰ ਵਿੱਚ ਮੈਂ ਸੁਣਿਆ ਪੰਜ ਸੌ ਦੇ ਦੋ ਤਿੰਨ ਆ ਜਾਂਦੇ ਨੇ, ਤਿੰਨ ਸੂਟ ਆ ਜਾਂਦੇ ਨੇ, ਹੈ ਨਾ। ਉਹ ਸੂਟ ਵੀ ਲਿਆ ਕੇ ਤੁਸੀਂ ਹੈ ਨਾ ਪਿੰਡਾਂ ਵਿੱਚ ਵੇਚ ਸਕਦੇ ਹੋ ਨਾ, ਇਕੱਠਾ ਮਾਲ ਲਿਆ ਕੇ, ਹੈ ਨਾ। ਇੱਕ ਵਾਰੀ ਦਸ ਹਜ਼ਾਰ ਦਾ ਲਿਆ, ਇੱਕ ਵਾਰੀ ਵੀਹ ਹਜ਼ਾਰ ਦਾ, ਹੈ ਨਾ, ਆਪਣੇ ਮਾਰਜਨ ਦੇ ਹਿਸਾਬ ਨਾਲ ਮਾਲ ਆਪਾਂ ਲਿਆ ਸਕਦੇ ਹਾਂ, ਹੈ ਨਾ। ਪਿੰਡਾਂ ਵਿੱਚ ਤਾਂ ਸੱਚੀ ਮੈਂ ਕਹਿੰਦੀ ਜ਼ਿਆਦਾ ਵਿਕਦੇ ਨੇ। ਮੈਂ ਕਹਿੰਦੀ ਹਾਂ ਹਾਲੇ ਸ਼ਹਿਰਾਂ ਵਾਲੀ ਜਿਹੜੀ ਲੇਡੀਜ਼ ਹੁੰਦੀਆਂ ਨੇ, ਉਹ ਘਰੇ ਇੰਨਾ ਮਾਲ ਉਹਨਾਂ ਦੇ ਨਹੀਂ ਵਿਕਦਾ ਹੈਗਾ। ਸ਼ਹਿਰਾਂ 'ਚ ਪਤਾ ਕੀ ਗੱਲ ਹੁੰਦੀ ਆ, ਆਪਣੇ ਜਿਹੜੇ ਲਵੇ ਲਾਉਣੇ ਦੇ ਹੁੰਦੇ ਨੇ, ਉਹ ਪਤਾ ਕੀ ਕਰਦੇ ਨੇ, ਉਹ ਕਹਿੰਦੇ ਲੈ ਆਪਾਂ ਘਰ 'ਚੋਂ ਲਾਵਾਂਗੇ, ਆਪਾਂ ਸਮਾਨ ਆਪਾਂ ਮਾਰਕੀਟ 'ਚੋਂ ਲੈ ਕੇ ਆਉਂਦੇ ਹਾਂ, ਦੋ ਪੈਸੇ ਜਿੱਥੇ ਆਪਣੇ ਬਚਣਗੇ, ਹੈ ਨਾ, ਐਂ ਹੋ ਜਾਂਦਾ ਹੁੰਦਾ। ਪਰ ਕਈ ਵਾਰੀ ਕੋਈ ਏਰੀਆ ਇਹੋ ਜਿਹਾ ਹੁੰਦਾ ਜਿੱਥੇ ਬਾਜ਼ਾਰ ਲਵੇ ਨਹੀਂ ਲੱਗਦਾ ਹੈਗਾ। ਜਿੱਥੇ ਬਾਜ਼ਾਰ ਲਵੇ ਲੱਗਦਾ ਦੇਖੋ, ਉੱਥੇ ਤਾਂ ਨਹੀਂ ਇੰਨਾ ਦੇਖੋ ਕੋਈ ਵੀ ਸਮਾਨ ਸੇਲ ਹੁੰਦਾ ਹੈਗਾ। ਪਰ ਜਿੱਥੇ ਬਾਜ਼ਾਰ ਦੂਰ ਹੋਵੇ, ਹੈ ਨਾ, ਜਿੱਥੇ ਲੱਗੇ ਹਾਂ ਵੀ ਆਟੋ 'ਚ ਜਾਣਾ ਪੰਜਾਹ ਸੌ ਰੁਪਇਆ ਆਪਣਾ ਕਿਰਾਇਆ ਲੱਗੂਗਾ, ਉੱਥੇ ਸਮਾਨ ਬਹੁਤ ਛੇਤੀ ਸੇਲ ਹੁੰਦੇ ਨੇ, ਚਾਹੇ ਉਹ ਸੂਟ ਹੋਵੇ, ਚਾਹੇ ਉਹ ਬਿਊਟੀ ਪ੍ਰੋਡਕਟ ਹੋਣ, ਚਾਹੇ ਚੱਪਲਾਂ ਹੋਣ, ਹੈ ਨਾ। ਇਹੋ ਜਿਹਾ ਸਮਾਨ ਯਾਨੀ ਕਿ ਬਹੁਤ ਛੇਤੀ ਪਿੰਡਾਂ ਵਿੱਚ ਸੇਲ ਹੁੰਦਾ ਅਤੇ ਬਹੁਤ ਵਧੀਆ ਉਹ ਆਪਣਾ ਕੰਮਕਾਰ ਚਲਾ ਸਕਦੇ ਨੇ, ਹੈ ਨਾ। ਜਿਹੜੀਆਂ ਮੇਰੀਆਂ ਭੈਣਾਂ ਪਿੰਡਾਂ ਵਿੱਚ ਰਹਿੰਦੀਆਂ ਨੇ, ਕੋਈ ਕੰਮ ਕਰਨਾ ਸੋਚ ਰਹੀਆਂ ਨੇ, ਤਾਂ ਤੁਸੀਂ ਇਹ ਨਾ ਸੋਚਿਆ ਕਰੋ ਵੀ ਤੁਸੀਂ ਪਿੰਡ ਵਿੱਚ ਰਹਿੰਦੇ ਹੋ, ਹੈ ਨਾ, ਕੋਈ ਕੰਮ ਨਹੀਂ ਇੱਥੇ ਚੱਲਣਾ ਹੈਗਾ। ਪਿੰਡਾਂ ਵਿੱਚ ਤਾਂ ਮੈਂ ਕਹਿੰਦੀ ਹਾਂ ਬਹੁਤ ਸੋਹਣਾ ਕੰਮ ਚੱਲਦਾ ਹੁੰਦਾ। ਅਤੇ ਇਹ ਸਾਰਾ ਸਮਾਨ ਦੇਖੋ ਸਸਤਾ ਜਿਹੜਾ ਮਿਲਦਾ, ਇਹ ਆਪਣੇ ਲੁਧਿਆਣੇ ਸ਼ਹਿਰ 'ਚ ਮਿਲਦਾ। ਲੁਧਿਆਣੇ ਸ਼ਹਿਰ ਜਾਓ ਤੁਸੀਂ, ਉੱਥੇ ਕਾਫੀ ਸਮਾਨ, ਚੱਪਲਾਂ ਜੋੜੇ, ਹੈ ਨਾ, ਮੈਂ ਕਹਿੰਦੀ ਦਰਜਨਾਂ ਦੇ ਹਿਸਾਬ ਨਾਲ ਮਿਲਦੇ ਨੇ। ਸੂਟ ਵਗੈਰਾ ਹੋ ਗਏ, ਬਿਊਟੀ ਪ੍ਰੋਡਕਟ ਹੋ ਗਏ, ਚੂੜੀਆਂ ਹੋ ਗਏ, ਕਿੰਨਾ ਸਮਾਨ ਹੁੰਦਾ ਦੇਖੋ, ਹੈ ਨਾ। ਅੱਛਾ, ਇੱਥੋਂ ਤੱਕ ਕਿ ਉੱਥੇ ਰਾਸ਼ਨ ਪਾਣੀ ਵੀ ਮੈਂ ਕਹਿੰਦੀ ਬਹੁਤ ਜ਼ਿਆਦਾ ਸਸਤਾ ਮਿਲਦਾ। ਅਤੇ ਜੇ ਤੁਸੀਂ ਸੋਚ ਰਹੇ ਹੋ ਕੋਈ ਕੰਮ ਕਰਨ ਦੀ, ਹੈ ਨਾ, ਵਿਹਲੇ ਬੈਠੇ ਹੋ, ਤਾਂ ਤੁਸੀਂ ਵਿਹਲੇ ਨਾ ਬੈਠੋ। ਵਿਹਲਾ ਜਿਹੜਾ ਦਿਮਾਗ ਹੁੰਦਾ ਨਾ, ਸ਼ੈਤਾਨ ਦਾ ਦਿਮਾਗ ਹੁੰਦਾ, ਇਸ ਕਰਕੇ ਵਿਹਲੇ ਨਾ ਬੈਠੋ, ਕੋਈ ਨਾ ਕੋਈ ਕੰਮ ਕਰੋ, ਚਾਹੇ ਕੁਛ ਵੀ ਕਰੋ, ਚਾਹੇ ਸਿਲਾਈ ਕਰੋ, ਕਢਾਈ ਕਰੋ, ਕੁਛ ਵੀ ਕਰੋ, ਚਾਹੇ ਕੋਈ ਵੀ ਸਮਾਨ ਤੁਸੀਂ ਲਿਆ ਕੇ ਵੇਚ ਸਕਦੇ ਹੋ, ਹੈ ਨਾ। ਜਿਵੇਂ ਕਿ ਅੱਜ ਕੱਲ੍ਹ ਤਾਂ ਰੈਡੀਮੇਡ ਕੁੜਤੇ ਸੈੱਟ ਵਗੈਰਾ ਬਹੁਤ ਆ ਰਹੇ ਨੇ, ਬਹੁਤ ਘੱਟ ਰੇਟ ਦੇ ਵਿੱਚ ਮਿਲ ਜਾਂਦੇ ਨੇ ਲੁਧਿਆਣੇ ਵੱਲ, ਲੁਧਿਆਣੇ ਸ਼ਹਿਰ 'ਚ ਨਾ। ਉਹ ਤੁਸੀਂ ਲਿਆ ਕੇ ਮਾਲ ਇਕੱਠਾ ਪਾ ਕੇ ਥੋੜ੍ਹੇ ਬਹੁਤੇ ਪੈਸਿਆਂ ਦਾ, ਜਿਵੇਂ ਕਿ ਥੋੜ੍ਹਾ ਕੁ ਤੁਸੀਂ ਪੰਜ ਕੁ ਹਜ਼ਾਰ ਦਾ ਲਿਆਏ, ਦਸ ਕੁ ਹਜ਼ਾਰ ਦਾ, ਜੇ ਤੁਹਾਨੂੰ ਲੱਗੇ ਵੀ ਤੁਹਾਡੇ ਏਰੀਏ 'ਚ ਵਧੀਆ ਸੇਲ ਹੋ ਰਿਹਾ ਹੈ ਨਾ, ਤਾਂ ਤੁਸੀਂ ਹੋਰ ਹੌਲੀ ਹੌਲੀ ਕੰਮ ਨੂੰ ਵਧਾ ਸਕਦੇ ਹੋ। ਜ਼ਰੂਰੀ ਨਹੀਂ ਹੈਗੀਆਂ ਵੀ ਆਪਾਂ ਪਿੰਡਾਂ ਵਿੱਚ ਇੱਕੋ ਹੀ ਸਮਾਨ, ਹੈ ਨਾ, ਮਲਟੀ ਸਮਾਨ ਵੀ ਤੁਸੀਂ ਰੱਖ ਸਕਦੇ ਹੋ। ਜਿਵੇਂ ਕਿ ਸੂਟਾਂ ਦੇ ਨਾਲ ਜੇ ਤੁਸੀਂ ਸੂਟ ਦਾ ਕੰਮ ਕਰਦੇ ਹੋ ਤਾਂ ਉੱਥੇ ਤੁਸੀਂ ਲੈਸ ਵਗੈਰਾ ਰੱਖ ਲਈਆਂ, ਹੈ ਨਾ। ਜਿਵੇਂ ਕਿ ਸੂਟ ਲੈਣ ਆਉਂਦੀਆਂ ਨੇ ਤਾਂ ਤੁਸੀਂ ਥੋੜ੍ਹੇ ਬਹੁਤੇ ਪ੍ਰੋਡਕਟ ਉਹ ਰੱਖ ਲਏ, ਜਿਵੇਂ ਮਹਿੰਦੀ ਹੋ ਗਏ, ਆਈਬਰੋ ਪੈਨਸਲ ਹੋ ਗਿਆ, ਲਿਪਸਟਿਕਾਂ ਹੋ ਗਈਆਂ। ਲੇਡੀਜ਼ ਦਾ ਦੇਖੋ ਕਿੰਨਾ ਸਮਾਨ ਹੁੰਦਾ, ਹੈ ਨਾ, ਜਿਹੜਾ ਸੇਲ ਹੁੰਦਾ, ਤਾਂ ਉਹ ਤੁਸੀਂ ਥੋੜ੍ਹਾ ਬਹੁਤਾ ਮਿਕਸ ਸਮਾਨ ਵੀ ਤੁਸੀਂ ਯਾਨੀ ਕਿ ਸੇਲ ਕਰ ਸਕਦੇ ਹੋ, ਹੈ ਨਾ। ਅਤੇ ਮੈਂ ਕਹਿੰਦੀ ਹਾਂ ਬਹੁਤ ਸੋਹਣਾ ਕੰਮ ਹੈ। ਮੈਂ ਤਾਂ ਫਿਲਹਾਲ ਦੇਖੋ ਰਹਿੰਦੀ ਹਾਂ ਸ਼ਹਿਰ 'ਚ, ਅਤੇ ਸ਼ਹਿਰ 'ਚ ਤਾਂ ਫਿਲਹਾਲ ਇੰਨਾ ਚੀਜ਼ ਨਹੀਂ ਸੇਲ ਹੁੰਦੀ ਹੈਗੀ। ਸਾਡੇ ਵਰਗਿਆਂ ਨੂੰ, ਯਾਨੀ ਕਿ ਜਿਹੜੇ ਸ਼ਹਿਰ 'ਚ ਰਹਿੰਦੇ ਨੇ, ਉਹਨਾਂ ਨੂੰ ਇੱਕ ਸਪੈਸ਼ਲ ਸ਼ੋਪ ਕਰਨੀ ਪੈਂਦੀ ਹੈ ਮੇਨ ਬਾਜ਼ਾਰ ਦੇ ਵਿੱਚ, ਫਿਰ ਕਿਤੇ ਜਾ ਕੇ ਉਹ ਚੱਲਦੇ ਨੇ। ਸ਼ ਯਾਨੀ ਕਿ ਘਰਾਂ ਵਿੱਚ ਤਾਂ ਦੇਖੋ ਇੰਨਾ ਕੰਮ ਚੱਲਦਾ ਨਹੀਂ ਹੈਗਾ ਸ਼ਹਿਰਾਂ 'ਚ, ਪਰ ਹਾਂ ਪਿੰਡਾਂ 'ਚ ਸੱਚੀ ਬਹੁਤ ਸੋਹਣਾ ਕੰਮ ਚੱਲਦਾ। ਜਿਹੜੀਆਂ ਮੇਰੀਆਂ ਭੈਣਾਂ ਕੋਈ ਕੰਮ ਕਰਨਾ ਚਾਹੁੰਦੀਆਂ ਨੇ, ਹੈ ਨਾ, business ਆਪਣਾ ਸਟਾਰਟ ਕਰਨਾ ਚਾਹੁੰਦੀਆਂ ਨੇ, ਤਾਂ ਤੁਸੀਂ ਸਟਾਰਟ ਕਰੋ। ਥੋੜ੍ਹੇ ਜਿਹੇ ਪੈਸੇ ਨਾਲ ਵੀ ਦੇਖੋ ਸਟਾਰਟ ਹੋ ਜਾਂਦਾ। ਇੱਕ ਵਾਰੀ ਤੁਸੀਂ ਲੁਧਿਆਣੇ ਸ਼ਹਿਰ ਜਾਓ, ਉੱਥੇ ਬਹੁਤ ਚੀਜ਼ਾਂ ਸਸਤੀ ਮਿਲਦੀਆਂ ਨੇ। ਪਰਸ, ਬੈਗ, ਬੈਲਟਾਂ ਹੋ ਗਏ, ਆਪਣੇ ਜਿਹੜਾ ਕਲੀਨਰ ਹੁੰਦੇ ਨੇ ਹੈ ਨਾ, ਆਪਣੇ ਫਰਸ਼ ਸਾਫ਼ ਕਰਨ ਵਾਲੇ ਜਿਹੜੇ ਉਹ ਹੁੰਦੇ ਨੇ, ਕਲੀਨਰ ਹੁੰਦੇ ਨੇ, ਸਾਬਣਾਂ ਵਗੈਰਾ, ਕਾਫੀ ਜਿਹੜਾ ਸਮਾਨ ਹੁੰਦਾ ਬਹੁਤ ਘੱਟ ਰੇਟ ਦੇ ਵਿੱਚ ਮਿਲਦਾ ਅਤੇ ਉਹ ਤੁਸੀਂ ਲਿਆ ਕੇ ਆਪਣੇ ਇੱਥੇ ਸੇਲ ਕਰ ਸਕਦੇ ਹੋ।
ਅਤੇ ਇਹ ਸਾਰਾ ਸਮਾਨ ਤੁਸੀਂ ਉੱਥੋਂ ਹੈ ਨਾ ਫੈਕਟਰੀਆਂ 'ਚੋਂ ਵੀ ਖਰੀਦ ਸਕਦੇ ਹੋ, ਕਿਉਂਕਿ ਉੱਥੇ ਹਰ ਇੱਕ ਸਮਾਨ ਦੀ ਦੇਖੋ ਫੈ ਫੈਕਟਰੀ ਹੈਗੀ ਹੈ ਅਤੇ ਉੱਥੇ ਤੁਸੀਂ ਸਿੱਧਾ ਉਹਨਾਂ ਨਾਲ ਵੀ ਜਾ ਕੇ ਮਿਲ ਸਕਦੇ ਹੋ, ਹੈ ਨਾ। ਆਪਣੇ ਦੇਖੋ ਇੱਥੇ ਉਹ ਕਿੰਨਾ ਹੀ ਜਿੰਨੇ ਵੀ ਆਪਣੇ ਯਾਨੀ ਕਿ ਲਵੇ ਲਾਉਣੇ ਹੈਗੇ ਨੇ, ਆਪਾਂ ਕਹਿੰਦੇ ਸੇਲ ਕਰਦੇ ਨੇ, ਹੈ ਨਾ, ਉਹ ਸਾਰਾ ਸਮਾਨ ਵੱਡੇ ਵੱਡੇ ਸ਼ਹਿਰਾਂ ਤੋਂ ਹੀ ਲੈ ਕੇ ਆਉਂਦੇ ਨੇ। ਕੋਈ ਲੁਧਿਆਣੇ ਲੁਧਿਆਣੇ ਤੋਂ ਲੈ ਕੇ ਆਉਂਦਾ, ਕੋਈ ਦਿੱਲੀ ਤੋਂ ਲੈ ਕੇ ਆਉਂਦੇ ਨੇ, ਹੈ ਨਾ। ਕਾਫੀ ਜਿਹੜੇ ਉਹ ਆਪਣੇ ਇਹਦੇ ਵਿੱਚ ਪੈਸੇ ਕਮਾਉਂਦੇ ਨੇ ਜਿਹੜੇ ਸੇਲ ਕਰਦੇ ਨੇ। ਅਤੇ ਮੈਂ ਕਹਿੰਦੀ ਜਿਹੜੇ ਤੁਸੀਂ ਵੀ ਹੈਗੇ ਹੋ, ਤੁਸੀਂ ਵੀ ਦੋ ਦੋ ਪੈਸੇ ਕਮਾ ਸਕਦੇ ਹੋ, ਦੋ ਪੈਸੇ ਨਹੀਂ ਬਹੁਤ ਪੈਸੇ ਕਮਾ ਸਕਦੇ ਹੋ ਕੋਈ ਨਾ ਕੋਈ ਆਪਣਾ business ਸਟਾਰਟ ਕਰਕੇ। ਅਤੇ ਪਿੰਡਾਂ ਵਿੱਚ ਜਿਹੜੇ ਰਹਿਣ ਵਾਲੀਆਂ ਨੇ ਭੈਣਾਂ ਮੇਰੀਆਂ, ਇਹ ਨਾ ਸੋਚਿਆ ਕਰੋ ਕਿ ਤੁਸੀਂ ਤਾਂ ਪਿੰਡਾਂ ਵਿੱਚ ਰਹਿੰਦੇ ਹੋ, ਹੈ ਨਾ, ਤੁਸੀਂ ਕੁਛ ਕਰ ਨਹੀਂ ਸਕਦੇ। ਮੈਂ ਕਹਿੰਦੀ ਹਾਂ ਤੁਸੀਂ ਬਹੁਤ ਕੁਛ ਕਰ ਸਕਦੇ ਹੋ, ਹੈ ਨਾ, ਕਿਉਂਕਿ ਇੱਕ ਇਹ ਹੁੰਦਾ ਜਦੋਂ ਆਪਾਂ ਨੇ ਕੋਈ ਇੱਕ ਸੂਟ ਜਾਂ ਇੱਕ ਚੀਜ਼ ਲੈਣੀ ਹੁੰਦੀ ਆਪਾਂ ਨੂੰ ਸ਼ਹਿਰ ਵੱਲ ਨੂੰ ਭੱਜਣਾ ਪੈਂਦਾ। ਅਗਰ ਜੇ ਤੁਸੀਂ ਉਹ ਉੱਥੇ ਫਿਰ ਆਪਾਂ ਕੋਈ ਸਮਾਨ ਆਪਾਂ ਰੱਖ ਲੈਂਦੇ ਹਾਂ ਆਪਣੇ ਘਰ 'ਚ, ਜਾਂ ਕੋਈ ਛੋਟੀ ਮੋਟੀ ਆਪਾਂ ਆਪਣੇ ਘਰ 'ਚ ਕੋਈ ਸ਼ੋਪ ਵਗੈਰਾ ਕਰ ਲੈਂਦੇ ਹਾਂ, ਉੱਥੇ ਰੱਖਦੇ ਹਾਂ, ਹੈ ਨਾ, ਤਾਂ ਉੱਥੇ ਬਹੁਤ ਜ਼ਿਆਦਾ ਫਾਇਦੇ ਹੋ ਜਾਂਦੇ ਨੇ। ਲੇਡੀਜ਼ ਅਗਲੀ ਸੋਚਦੀ ਹੈ ਜਿਹਨੇ ਕੋਈ ਸਮਾਨ ਖਰੀਦਣਾ ਹੁੰਦਾ ਵੀ ਇੱਕ ਚੀਜ਼ ਲੈਣ ਪਿੱਛੇ ਆਪਾਂ ਕਿਉਂ ਸ਼ਹਿਰ ਨੂੰ ਜਾਈਏ, ਹੈ ਨਾ, ਇੰਨਾ ਆਪਾਂ ਕਿਰਾਇਆ ਭਾੜਾ ਲਾਈਏ, ਵੀ ਕਿਉਂ ਨਾ ਆਪਾਂ ਇੱਥੋਂ ਹੀ ਲੈ ਲਈਏ, ਹੈ ਨਾ। ਅਤੇ ਸ਼ਹਿਰਾਂ ਵੱਲ ਇਹ ਕੰਮ ਹੋ ਜਾਂਦਾ, ਸ਼ਹਿਰਾਂ ਵਿੱਚ ਇਹ ਹੋ ਜਾਂਦਾ ਵੀ ਆਪਾਂ ਇੱਥੋਂ ਕਿਉਂ ਲਈਏ, ਆਪਾਂ ਸਿੱਧਾ ਮਾਰਕੀਟ 'ਚੋਂ ਜਾ ਕੇ ਲਵਾਂਗੇ, ਹੈ ਨਾ, ਘੁੰਮ ਫਿਰ ਕੇ ਲਵਾਂਗੇ। ਅਤੇ ਸਾਡੇ ਵੱਲ ਤਾਂ ਯਾਨੀ ਕਿ ਜ਼ਿਆਦਾਤਰ ਐਵੇਂ ਚੱਲਦਾ, ਕਿਉਂਕਿ ਜਿਹੜਾ ਸਾਡਾ ਯਾਨੀ ਕਿ ਆਪਦੇ ਘਰ ਹੈ ਉਹ ਮੇਨ ਬਾਜ਼ਾਰ ਵੱਲ ਹੀ ਆ ਜਾਂਦਾ, ਬਸ ਦੋ ਮਿੰਟ ਹੀ ਲੱਗਦੇ ਨੇ ਸਾਡੇ ਮੇਨ ਬਾਜ਼ਾਰ 'ਚ, ਹੈ ਨਾ, ਇਸ ਕਰਕੇ। ਅਤੇ ਲਓ ਜੀ, ਤੁਹਾਡੇ ਗੱਲਾਂ ਬਾਤਾਂ ਦੇ ਵਿੱਚ ਵਿੱਚ ਮੇਰੇ ਸਾਰੇ ਕੰਮ ਧੰਦੇ ਹੋ ਗਏ ਨੇ, ਮੇਰੇ ਸੂਟ ਕਟਿੰਗ ਹੋ ਗਏ ਨੇ, ਕਟਿੰਗਾਂ ਕਰਕੇ ਮੈਨੇ ਰੱਖ ਲਏ ਨੇ ਆਪਣੇ, ਸਲਵਾਰਾਂ ਵਗੈਰਾ ਕਟਿੰਗ ਕਰ ਲਈਆਂ ਨੇ, ਸ਼ਰਟਾਂ ਕਟਿੰਗ ਕਰ ਲਈਆਂ ਸੀਗੀਆਂ ਮੈਨੇ। ਅਤੇ ਵੈਸੇ ਇਸ ਤੋਂ ਬਾਅਦ ਫਿਰ ਮੈਨੇ ਆਪਣੇ ਘਰ ਦੀ ਵੀ ਸਾਫ਼ ਸਫਾਈ ਦੇਖੋ ਕਰਨੀ ਹੁੰਦੀ ਹੈ, ਉਹ ਕੀਤੀ ਹੈ, ਠੀਕ ਹੈ ਜੀ। ਅਤੇ ਕਾਫੀ ਕੰਮ ਨੇ, ਤੁਸੀਂ ਮੇਰੇ ਨਾਲ ਜੁੜੇ ਰਹਿਣਾ, ਹੈ ਨਾ, ਮੈਂ ਤੁਹਾਨੂੰ ਅੱਗੇ।